जो अजक समाज के हो रहा है आ, उस पर आ एक सिख आम जी सिख फैमिली आ परिवार की कहानी है जो समाज के अजक हो रहा है जो खास करके इतने इंडिया के रेप केस बहुत बहुत हो रहे हैं तो जी आम जनता उन्होंने सुनवाई नहीं हो रही पानी का हाथ अगर बीच सड़क कोई भी तंग करे ना तो भाग कर किसी सरदार के पास चली ਸਰਦਾਰਨੀ ਉਹਦੇ ਵਿੱਚ ਦਾ ਐਟੀਟਿਊਡ ਹੈ ਐਟੀਟਿਊਡ ਕਿਉਂਕਿ ਇਸ ਫਿਲਮ ਦੇ ਵਿੱਚ ਇਹੋ ਹੀ ਦਿਖਾ ਲਿਆ ਜਦੋਂ ਕਿਸੇ ਦੀ ਧੀ ਨਾਲ ਹੋ ਰਿਹਾ ਕੋਈ ਗਲਤ ਕੰਮ ਤੇ ਆਪਾ ਕੇਰ ਨਹੀਂ ਕਰਦੇ ਆ ਜਦੋਂ ਆਪਣੇ ਪਰਿਵਾਰ ਦੇ ਵਿੱਚ ਇਹ ਚੀਜ਼ ਹੁੰਦੀ ਹੈ ਫਿਰ ਪਤਾ ਲੱਗਦਾ ਸਵੈਸ ਕਰਕੇ ਅ ਐਸ ਅ ਹਿਊਮਨ ਬੀਇੰਗ ਸਭ ਕੋ ਬੰਧਾ ਧਰਮ ਕਿਹੜਾ ਹੈ ਉਹ ਇਨਸਾਨੀਅਤ ਦਾ ਧਰਮ ਆ ਸੋ ਹਰ ਇੱਕ ਇਨਸਾਨ ਵੀ ਫਰਜ਼ਦਾਰ ਕਰਨੀ ਚਾਹੀਦੀ ਹੈ ਹੈਲਪ ਕਰਨੀ ਚਾਹੀਦੀ ਹੈ ਦੁਨੀਆ ਫਰਮਾਨ ਹੋਰ ਬੜਾਵਾ ਦੇਣਾ ਚਾਹੀਦਾ ਇਹ ਪਾਲਿਸਰ ਲੈ ਕੇ ਆਇਆ ਇਸ ਪਲੇਟ ਤੇ ਕਿ ਮੈਂ ਬਿਲਕੁਲ ਮੇਰੇ ਕਰੈਕਟਰ ਤੋਂ ਬਿਲਕੁਲ ਆਪੋ-ਸਥਿਤ ਹੈ ਉਹ ਮੈਨੂੰ ਕਹਿੰਦੇ ਮੈਂ ਪਤਾ ਨਹੀਂ ਕਿਹੜਾ ਪੰਗਾ ਲੈ ਲਿਆ ਮੇਰੀ ਜੇ ਕੁੜੀ ਦਾ ਬਹੁਤ મતલਬ ਮੇਰਾ ਨੇਚਰ ਬਿਲਕੁਲ ਡਿਫਰੈਂਟ ਆ ਹੱਥ ਮੁੱਕ ਜਾਂਦੀ ਜਦ ਜ਼ੁਲਮਾਂ ਦੀ ਤਾਈਓ ਸ਼ਮਸ਼ੀਰ ਅਠਾਉਂਦੇ ਆ ਇਹ ਵੀ ਮੋਰਮੈਂਟ ਕਰਾਰੀਆ ਇੱਕ ਆਮ ਕੱਪੜੀ ਇੱਕ ਆਮ ਟ੍ਰੇਡ ਫੈਮਿਲੀ ਦੀ ਕਹਾਣੀ ਤੇ ਬਹੁਤ ਹੀ ਵਧੀਆ ਕਨਸੈਪਟ ਹੈ ਬਹੁਤ ਹੀ ਵਧੀਆ ਤਰੀਕੇ ਨਾਲ ਪਾਇਆ ਸਾਰਿਆਂ ਨੇ ਮੋਰਮੈਂਟ ਤੂੰ ਹੌਸਲਾ ਨਾ ਹਾਰ ਪਾਈ ਜਿਹਦਾ ਗੁਰੂ ਘਰਵਲ ਮੁਖ ਹੋਵੇ ਥੈਨੇ ਛੇਤੀ ਕਿਤੇ ਨਹੀਂ ਜਾਂਦਾ ਤੂੰ ਜਾ ਕੇ ਆਪਣਾ ਘਰ ਸਾਂ ਰਹਾਏ ਗੁਰੂ ਦੀ ਮਿਹਰ ਸਦਕਾ ਸਾਰਾ ਕੁਝ ਠੀਕ ਵਧੀਆ ਜੀ ਇਹ ਕਨਸੈਪਟ ਬਹੁਤ ਵਧੀਆ ਜੋ ਅੱਜਕੱਲ ਸਮਾਜ ਦੇ ਵਿੱਚ ਹੋ ਰਿਹਾ ਉਸ ਤੇ ਇੱਕ ਆਮ ਜਿਹੜੀ ਸਿਕ ਫੈਮਿਲੀ ਆ ਪਰਿਵਾਰ ਦੀ ਕਹਾਣੀ ਆ ਜੋ ਸਮਾਜ ਦੇ ਵਿੱਚ ਅੱਜਕੱਲ ਹੋ ਰਿਹਾ ਜਿਹੜਾ ਖਾਸ ਕਰਕੇ ਇੱਥੇ ਇੰਡੀਆ ਦੇ ਵਿੱਚ ਰੇਪ ਕੇਸ ਬਹੁਤ ਹੋ ਰਹੇ ਨੇ ਤੇ ਜਿਹੜੀ ਆਮ ਜਨਤਾ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਲਾ ਐਂਡ ਆਰਡਰ ਆਰ ਨਾਟ देयर ਸੋ ਬਹੁਤ ਵਧੀਆ ਕਨਸੈਪਟ ਆਉਣੀ ਚਾਹੀਦੀ ਆਮ ਘਰੇਲੂ ਫੈਮਿਲੀ ਦੀ ਇੱਕ ਸਟੋਰੀ ਆ ਸੋ ਬਹੁਤ ਹੀ ਵਧੀਆ ਪਰਫਾਰਮੈਂਸ ਹੈ ਬਹੁਤ ਹੀ ਵਧੀਆ ਐਕਟਿੰਗ ਕੀਤੀ ਹੈ ਸੋ ਆ ਹੋਪਲੀ ਦਨ ਇਹ ਹੋਰ ਸ਼ਹਿਰਾਂ ਮੇ ਵੰਣੀ ਚਾਹੀਦੀਆਂ ਜਾ ਕੇ ਜਿਹੜੀ ਇਹਦੇ ਨਾਲ ਅਵੇਅਰਨੈਸ ਹੋਰ ਹੋਵੇ ਲੋਕਾਂ ਚ ਜੱਜੀ ਸਾਹਿਬ ਤੁਸੀਂ ਜਿਸ ਤਰ੍ਹਾਂ ਗੱਲ ਕੀਤੀ ਹੈ ਅਵੇਅਰਨੈਸ ਆਵੇ ਹਾਂ ਜੀ ਪੰਜਾਬ ਦੇ ਹਾਲਾਤ ਤੁਸੀਂ ਦੇਖਿਆ ਕਿ ਕਿੰਨਾ ਲਾਗੂ ਆਰਡਰ ਦੀ ਗੱਲ ਕੀਤੀ ਹੈ ਫਿਲਮ ਦੇ ਵਿੱਚ ਉਹ ਚੀਜ਼ ਦਰਸਾਈ ਗਈ ਹੈ ਹਾਂ ਜੀ ਤਾਂ ਲੋਜਿਕ ਹੋਈ ਜਾਈਆਂ ਫਿਲਮਾਂ ਬਣਦੇ ਤਾਂ ਲੋਕ ਜਿਹੜਾ ਸਤਕਾਰ ਤੇ ਮਾਨ ਬਹੁਤ ਘਟ ਗਿਆ ਆਤਾ ਤੇ ਇਹ ਸੱਲਮਾਨ ਮਾਰ ਦਾਰ ਦੀਆਂ ਜੜਤਾਂ ਦੇ ਲੋਕ ਜਿਆਦਾ ਪਸੰਦ ਕਰਦੇ ਨੇ ਤੁਹਾਨੂੰ ਲੱਗਦਾ ਇਹ ਫਿਲਮ ਬਣਦੀ ਹੈ ਕਿ ਲੋਕਾਂ ਨੂੰ ਕਿੰਨਾ ਕਿੰਨਾ ਸਹਿਯੋਗ ਦੇਣਾ ਚਾਹੀਦਾ ਹੈ ਨਹੀਂ ਬਿਲਕੁਲ ਦੇਣਾ ਚਾਹੀਦਾ ਸਾਹਮਣੇ ਆਣਾ ਚਾਹੀਦਾ ਬਿਲਕੁਲ ਦੇਣਾ ਚਾਹੀਦਾ ਕਿਉਂਕਿ ਇਸ ਫਿਲਮ ਦੇ ਵਿੱਚ ਵੀ ਉਹੀ ਦਿਖਾ ਲਿਆ ਜਦੋਂ ਕਿਸੇ ਦੇ ਧੀ ਨਾਲ ਹੋ ਰਿਹਾ ਕੋਈ ਗਲਤ ਕੰਮ ਤੇ ਆਪਾਂ ਕੇਅਰ ਨਹੀਂ ਕਰਦੇ ਜਦੋਂ ਆਪਣੇ ਪਰਿਵਾਰ ਦੇ ਵਿੱਚ ਇਹ ਚੀਜ਼ ਹੁੰਦੀ ਹੈ ਫਿਰ ਪਤਾ ਲੱਗਦਾ ਸੋ ਇਸ ਕਰਕੇ ਐਸ ਐ ਹਿਊਮਨ ਬੀਇੰਗ ਸਭ ਤੋਂ ਵੱਡਾ ਧਰਮ ਜਿਹੜਾ ਹੈ ਉਹ ਇਨਸਾਨੀਅਤ ਦਾ ਧਰਮ ਹੈ ਸੋ ਹਰ ਇੱਕ ਇਨਸਾਨ ਦੀ ਮਦਦ ਕਰਨੀ ਚਾਹੀਦੀ ਹੈ ਹੈਲਪ ਕਰਨੀ ਚਾਹੀਦੀ ਹੈ ਦੁਨੀਆ ਫਲਾਮ ਨੂੰ ਹੋਰ ਬੜਾਵਾ ਦੇਣਾ ਚਾਹੀਦਾ ਸਪੋਰਟ ਕਰਨੀ ਚਾਹੀਦੀ ਹੈ ਦੇਖਣ ਜਾਣਾ ਚਾਹੀਦਾ ਜਿਹੜੇ ਵੀ ਪਲੈਟਫਾਰਮ ਤੇ ਆ ਰਹੀ ਹੈ ਉਹਦੀ ਸਪੋਰਟ ਕਰਨੀ ਬਹੁਤ ਜ਼ਰੂਰੀ ਹੈ ਕਿ ਦੇਣਾ ਕਿ ਸ਼ਰਾਬ ਦੇ ਜਿਹੜੇ ਇਸ ਤਰ੍ਹਾਂ ਦੇ ਦਿਖਾਇਆ ਹੈ ਕਿ ਤੁਹਾਨੂੰ ਲੱਗਦਾ ਹੈ ਕਿ ਉਹ ਵੀ ਉਹ ਇਸ ਤਰ੍ਹਾਂ ਦਾ ਬੱਚ ਕਰ ਨਹੀਂ ਦੇਖੋ ਉਹ ਤਾਂ ਮਤਲਬ ਜੋ ਹੋ ਰਿਹਾ ਸੋਸਾਇਟੀ ਦੇ ਵਿੱਚ ਉਹ ਚੀਜ਼ ਉਹ ਜਿਹੜੀ ਰਿਐਲਿਟੀ ਹੈ ਉਹ ਤਾਂ ਦਿਖਾ ਲੈਣੀ ਚਾਹੀਦੀ ਹੈ ਹਨਾ ਦੋਨੋਂ ਪੈਰਲਲ ਚੱਲਦੀਆਂ ਨੇ ਇਹਨਾਂ ਚੀਜ਼ਾਂ ਉਹ ਚੀਜ਼ ਵੀ ਉਹਨਾਂ ਨੇ ਦਿਖਾ ਲਈ ਬੜੀ ਖੂਬਸੂਰਤ ਤਰੀਕੇ ਨਾਲ ਦਿਖਾ ਲਈ ਹੈ। ਜਦੋਂ ਕੋਈ ਬੰਦਾ ਅਫਸੈਟ ਹੁੰਦਾ ਉਹਦਾ ਸਹਾਰਾ ਲੈ ਰਿਹਾ ਹੈ ਨਾ ਸੋ ਹੋ ਰਿਹਾ ਸਮਾਜ ਦੇ ਵਿੱਚ ਜਿਹੜੀ ਡਿਪਰੈਸ਼ਨ ਹੈ ਮੈਂ ਤਾਂ ਸਟੇਜ ਤੇ ਵੀ ਕਹਿੰਦਾ ਉਹ ਜਿਹੜੇ ਬੱਚਿਆਂ ਨੂੰ ਡਿਪਰੈਸ਼ਨ ਹੈ ਉਹਦਾ ਰੀਜ਼ਨ ਇਹੀ ਹੈ ਕਿਉਂਕਿ ਆਪਾਂ ਜਿਹੜੇ ਉਹ ਸੋਸ਼ਲ ਮੀਡੀਆ 'ਲੋਂ ਜਿਆਦਾਤਰ ਪਏ ਆ ਕਿਸੇ ਨਾਲ ਗੱਲ ਨਹੀਂ ਕਰਦੇ ਆਪਣੇ ਅੰਦਰ ਹੀ ਜਿਹੜੀਆਂ ਗੱਲਾਂ ਨੇ ਉਹ ਉਹ ਕੁੱਟ ਕੇ ਰੱਖਦੇ ਆ ਤੇ ਉਹਦੇ ਨਾਲ ਹੀ ਡਿਪਰੈਸ਼ਨ ਹੈ ਉਹ ਕੋਈ ਨਾ ਕੋਈ ਅਗਲਾ ਤਰੀਕਾ ਲੱਭਦਾ ਵੀ ਮੇਰੇ ਲਈ ਈਜ਼ੀ ਹੋਣਾ ਹੈ ਨਾ ਸੋ ਜੱਜੀ ਵੀ ਜੱਜੀ ਵੀ ਅੱਜ ਜਿਹੜਾ ਫਿਲਮ ਦੇਖਣਾ ਸਭ ਤੁਸੀਂ ਪਿਆਸਤ ਕਰ ਲਈ ਆ ਜੇ ਤੁਹਾਡਾ ਕੀ ਰੋਲ ਹੈ ਮੇਰਾ ਦੇਖੋ ਪਿਆਰ ਸਤਕਾਰ ਸਿੱਧੂ ਸਾਹਿਬ ਨਾਲ ਬਹੁਤ ਪਿਆਰ ਸਤਕਾਰ ਆ ਹੈ ਨਾ ਸੋ ਮੇਰਾ ਫਰੈਂਡ ਨੇ ਉਹ ਮੇਰੇ ਸੋ ਅਸੀਂ ਜਿਮ ਵੀ ਇਕੱਠੇ ਲਾਈਦਾ ਉਹਨਾਂ ਨੇ ਇੱਕ ਕਿਹਾ ਵੀ ਜਾਣਾ ਮੈਂ ਕਿਹਾ ਚਲੋ ਜੀ ਨੋ ਪਰ ਇਹ ਥੀਏਟਰ ਆਰਟਿਸਟ ਪਰਫੋਰਮੈਂਸ ਦੇ ਵਿੱਚ ਜਿਆਦਾ ਦਿੱਤਾ ਗਿਆ ਹਾਂਜੀ ਬਹੁਤ ਵਧੀਆ ਗੱਲ ਆ ਕਿਉਂਕਿ ਜਿਹੜੇ ਥੀਏਟਰ ਆਰਟਿਸਟਸ ਨੇ ਅਸਲੀ ਐਕਟਰ ਉਹੀ ਨੇ ਨੀ ਹੈ ਨਾ ਉਹ ਕਿਸੇ ਨਾ ਕਿਸੇ ਕਾਰਨ ਪਿੱਛੇ ਰਹਿ ਜਾਂਦੇ ਹਾਈਲਾਈਟ ਨਹੀਂ ਹੁੰਦੇ ਨਾ ਕਿਉਂਕਿ ਉਹਨਾਂ ਨੇ ਬਹੁਤ ਮਿਹਨਤਾਂ ਕੀਤੀਆਂ ਨੇ ਤੇ ਉਹ ਮਿਹਨਤ ਬੋਲਦੀ ਆ ਸੋ ਜਿਹੜਾ ਜੀ ਵੀ ਇੱਕ ਬੜਾ ਹੱਟ ਕੇ ਸਵ ਜੋ ਬੋਲ ਚੁਲੇ ਪੰਜਾਬ ਦੇ ਹਾਲਾਤ ਨੂੰ ਦੇਖਿਆ ਕਿਸਾਨ ਅੰਦੋਲਨ ਚੱਲ ਰਿਹਾ ਕਿਸਾਨ ਜਿਹੜੇ ਗੁਰੂ ਹਾਂ ਦੇ ਉੱਪਰ ਬੈਠੇ ਨੇ ਜਿਹੜੇ ਢੱਲੇ ਵਾਲ ਦੇ ਹਾਲਾਤ ਵੀ ਖਰਾਬ ਹਾਂਜੀ ਬਿਲਕੁਲ ਜੀ ਤੁਸੀਂ ਉਹਦੇ ਵਾਸਤੇ ਕੀ ਕਹਿਣਾ ਚਾਹੁੰਦੇ ਬਿਲਕੁਲ ਜੀ ਇਹ ਬਹੁਤ ਦਿਲ ਦੁਖਦਾ ਏ ਇਦਾਂ ਦੇ ਹਾਲਾਤ ਦੇਖ ਕੇ ਮੈਂ ਤਾਂ ਜਦੋਂ ਪਿਛਲੀ ਵਰੀ ਅੰਦੋਲਨ ਹੋਇਆ ਸੀ ਉਦੋਂ ਵੀ ਉੱਥੇ 25 ਦਿਨ ਰਿਹਾ ਸੀਗਾ ਕੈਨੇਡਾ ਤੋਂ ਆ ਕੇ ਸੋ ਇੱਕ ਤਾਂ ਬੇਨਤੀ ਇਹ ਆ ਸਾਰਿਆਂ ਨੂੰ ਜਿਹੜੇ ਜਥੇਬੰਦੀਆਂ ਵੀ ਨੇ ਕਿਸਾਨ ਯੂਨੀਅਨ ਕਟ ਇੱਕਠੇ ਹੋਣਾ ਬਹੁਤ ਜ਼ਰੂਰੀ ਹੈ ਇਕਾ ਬਹੁਤ ਜ਼ਰੂਰੀ ਹੈ ਜਦੋਂ ਤੁਸੀਂ ਆਪਸ ਦੇ ਵਿੱਚ ਇਕੱਠੇ ਨਹੀਂ ਹੋਵੋਗੇ ਤੇ ਫਿਰ ਸਰਕਾਰਾਂ ਤੱਕ ਗੱਲ ਵੀ ਕਿਵੇਂ ਪਹੁੰਚੂਗੀ ਔਰ ਬੈਠ ਕੇ ਹੀ ਗੱਲ ਹੋਣੀ ਹੈ ਟੇਬਲ ਦੇ ਉੱਤੇ ਸੋ ਜਿਹੜੀ ਵੀ ਮੇਰੀ ਤਾਂ ਬੇਨਤੀ ਹੈ ਸਰਕਾਰ ਨੂੰ ਵੀ ਵੀ ਉਹਨਾਂ ਦਾ ਹੱਲ ਹੋਣਾ ਚਾਹੀਦਾ ਕਿਉਂਕਿ ਉਹ ਸਾਡੇ ਮਾਪੇ ਨੇ ਸਾਡੇ ਬਜ਼ੁਰਗ ਨੇ ਜਿਹੜੇ ਠੰਡ ਦੇ ਵਿੱਚ ਉਹ ਕਿਉਂਕਿ ਆਪਾਂ ਕਈ ਵਾਰ ਇਦਾਂ ਸੋਚਣ ਲੱਗ ਜਾਂਦੇ ਵੇ ਸ਼ਾਇਦ ਇਹ ਕਿਸਾਨ ਹੀ ਆ ਉਹਨਾਂ ਦੀ ਲੜਾਈ ਨਹੀਂ ਆਮ ਬੰਦਾ ਹਰ ਇੱਕ ਚਾਹੇ ਉਹ ਬ੍ਰੈਡ ਦੇ ਰੂਪ ਵਿੱਚ ਖਾਂਦਾ ਚਾਹੇ ਰੋਟੀ ਦੇ ਰੂਪ ਵਿੱਚ ਖਾਂਦਾ ਉਹ ਤੋਂ ਬਿਨਾ ਗਜਾਰਾ ਨਹੀਂ ਹੋ ਸਕਦਾ ਉਹ ਕਿੰਨੀਆਂ ਜਿਹੜੀ ਕਿਸਾਨਾਂ ਦੀ ਮਿਹਨਤ ਕਰਕੇ ਉਹ ਫਸਲ ਮੰਡੀ ਦੇ ਵਿੱਚ ਵਿਕਦੀ ਨਹੀਂ ਉਹਦੀ ਤੇ ਉਹੀ ਪੈਕੇਜ ਕਰਕੇ ਤੁਹਾਨੂੰ ਕਿੰਨੀ ਮਹਿੰਗੀ ਮਿਲਦੀ ਹੈ ਸੋ ਆਪਾਂ ਨੂੰ ਇਹ ਸਾਰਿਆਂ ਨੂੰ ਸੋਚਣ ਦੀ ਲੋੜ ਹੈ ਇਦਾਂ ਨਾ ਸੋਚਿਆ ਕਰੋ ਇਹ ਇਕੱਲੇ ਕਿਸਾਨਾਂ ਦੀ ਲੜਾਈ ਹੈ ਇਹ ਹਰ ਇੱਕ ਇਨਸਾਨ ਦੀ ਲੜਾਈ ਹੈ ਜਦੋਂ ਜਦੋਂ ਕੋਈ ਜਦੋਂ ਵੀ ਕਿਸੇ ਵੱਡਾ ਕੋਈ ਕਲਾਕਾਰ ਦਾ ਸ਼ੋਅ ਹੁੰਦਾ ਤੁਸੀਂ ਦੱਸੋ ਆਮ ਕਰਕੇ ਅਦਾਲਤਾਂ ਜਾਂ ਜਿਹੜੀਆਂ ਸਰਕਾਰਾਂ ਨੇ ਉਹਨਾਂ ਤੱਕ ਪਹੁੰਚ ਕੀਤੀ ਜਾਂਦੇ ਕੇਵਲ ਨੂੰ ਵੀ ਇਹਦੇ ਚਾਹ ਗਾਣਾ ਨਹੀਂ ਗਾਣਾ ਚਾਹੀਦਾ ਜਾਂ ਇਹ ਗਾਣਾ ਹੋਣਾ ਚਾਹੀਦਾ ਜਿਵੇਂ ਜਿਵੇਂ ਜੀਤ ਦਾ ਸ਼ੋਅ ਸਿਕਟ ਕਰ ਰਹੇ ਅਗਰ ਉਹਨੂੰ ਕਰੀਏ ਉਕੇ ਮੈਂ ਦੇਖ ਦੋ ਉਸ ਚੀਜ਼ ਕਈ ਕਲਾਕਾਰ ਹੁੰਦੇ ਨੇ ਜਦੋਂ ਕਿੰਦਾਂ ਦਾ ਕੰਮ ਹਾਸਪੋਰਟ ਤੋਂ ਹੁੰਦਾ ਟਿਪੀਮ ਕੋਰਟ ਦੇ ਜਿਹੜਾ ਆਡ ਰੰਗ ਨੇ ਇੱਕ ਇੱਕ ਬਲੇ ਆ ਗਾਣਾ ਕੋਣ ਆ ਮਰ ਕੋਈ ਬੰਦਸ਼ ਹੋ ਜਾਂਦੀ ਆ ਉਸ ਨੂੰ ਕਿਵੇਂ ਦੇਖਦੇ ਨੇ ਦੇਖੋ ਇਹ ਇਹ ਮਤਲਬ ਇੱਕ ਜਿਹੜਾ ਕਲਾਕਾਰ ਹੁੰਦਾ ਨਾ ਉਹਦੇ ਨਾਲ ਹਾਈਲਾਈਟ ਛੇਤੀ ਹੋ ਜਾਂਦਾ ਕੰਮ ਹਨਾ ਸੋਇਸ ਕਰਕੇ ਜਿਹੜੇ ਹੁਣ ਪਿੱਛੇ ਇਹ ਤਾਂ ਮਾਨ ਵਾਲੀ ਗੱਲ ਹੋਣੀ ਚਾਹੀਦੀ ਕਿੰਨੇ ਪੰਜਾਬੀ ਸ਼ੋ ਪਿੱਛੇ ਹੋਏ ਨੇ ਦਿਲਜੀਤ ਹੋਇਆ ਕਰਨੌਜਲਾ ਏਪੀ ਟਿਲੋਂ ਮਤਲਬ ਕਿੰਨੇ ਕਿੰਨੇ ਉਹ ਲਗਾਤਾਰ ਹਿੱਟ ਗਏ ਨੇ ਤੇ ਉਹਦੇ ਨਾਲ ਇਹ ਸੋਚਣਾ ਚਾਹੀਦਾ ਆ ਉਹਦੇ ਨਾਲ ਕਿੰਨੇ ਲੋਕਾਂ ਨੂੰ ਜਵਾਬ ਮਿਲਦੀ ਆ ਠੀਕ ਹੈ ਜੇ ਉੱਤੇ 30 40 ਹਜ਼ਾਰ ਬੰਦਾ ਆ ਰਿਹਾ ਕੋਈ ਕੁਝ ਵੇਚਦਾ ਕੋਈ ਕੁਝ ਵੇਰੇ ਜਾਂ ਤੇ ਪੰਜਾਬੀ ਛਾਏ ਹੋਏ ਨੇ ਹੈਨਾ ਜੇ ਤਾਂ ਬਾਈ ਦਲਜੀਤ ਕਹਿੰਦਾ ਹੁੰਦਾ ਪੰਜਾਬੀ ਆ ਗਏ ਉਹ ਪੰਜਾਬੀ ਸ਼ਾ ਵੀ ਗਏ ਆ ਸੋ ਉਹ ਇਹ ਜਿਹੜੀ ਉਹਦੇ ਵਿੱਚ ਰੁਕਾਵਟਾਂ ਨਹੀਂ ਹੋਣੀਆਂ ਚਾਹੀਦੀਆਂ ਉਹਦਾ ਸਭੇ ਸਾਨੂੰ ਮਾਣ ਵਾਲੀ ਗੱਲ ਹੋਣੀ ਚਾਹੀਦੀ ਆ ਯਾਰ ਸਾਡੇ ਇੱਥੋਂ ਮੁੰਡੇ ਉੱਠ ਕੇ ਦੁਨੀਆ ਭਰ ਦੇ ਵਿੱਚ ਹੈਨਾ ਜਿੱਥੇ ਗੋਰਿਆਂ ਕਾਲਿਆਂ ਦੇ ਸ਼ੋਅ ਵਿਕਦੇ ਸੀ ਉਹ ਸਟੇਡੀਅਮ ਸਾਰੇ ਸੋਲਡ ਆਊਟ ਕੀਤੇ ਆ ਸੋ ਇਦਾਂ ਨਹੀਂ ਮੇਰੇ ਹਿਸਾਬ ਨਾਲ ਜਿਹੜੀ ਉਹ ਨੈਗੇਟਿਵਿਟੀ ਆ ਉਹ ਤੋਂ ਦੂਰ ਰਹਿਣਾ ਚਾਹੀਦਾ ਪੋਜ਼ਿਟਿਵਿਟੀ ਫਲਾਉਣੀ ਚਾਹੀਦੀ ਜੱਜੀ ਵੀ ਕਿਸਾਨ ਸੰਘਰਸ਼ ਕਦੋਂ ਜਾ ਰਹੇ ਆ ਜੱਜੀ ਵੀ ਕਦੋਂ ਜਾ ਰਹੇ ਆ ਕਿਸਾਨ ਮੈਂ ਤਾਂ ਨਾਲ ਹੀ ਆ ਜੀ ਮੈਂ ਤਾਂ ਹਮੇਸ਼ਾ ਹੀ ਨਾਲ ਰਿਹਾ ਤੇ ਹਮੇ ਉੱਥੇ ਹੀ ਹਾਂਜੀ ਤੁਸੀਂ ਕੰਟਰੋਵਰਸੀ ਸਟੇਜ ਤੇ ਉੱਤੇ ਚੱਲ ਰਹੇ ਸਾਨੂੰ ਨਹੀਂ ਲੱਗਦਾ ਜਿੱਤੇ ਪੰਜਾਬੀ ਆ ਰਹੇ ਨੇ ਉਹ ਜਿਹੜਾ ਬਲਡ ਪ੍ਰੈਸ਼ਰ ਫੈਰੇ ਪੰਜਾਬੀ ਨਹੀਂ ਦੇਖੋ ਆਹ ਦਾ ਕੰਟਰੋਵਰਸੀ ਹੁਣ ਤੁਸੀਂ ਵੀ ਕਰ ਰਹੇ ਹੋ ਨਾ ਇਹ ਦੇਖ ਨਹੀਂ ਇੱਕ ਗੱਲ ਸੁਣੋਂ ਬਾਰੇ ਨਹੀਂ ਨਹੀਂ ਕੰਟਰੋਵਰਸ ਕੰਟਰੋਵਰਸੀ ਇਹ ਤੁਸੀਂ ਆਪ ਕਰ ਦਿੰਦੇ ਹੋ ਫਿਰ ਇਦਾਂ ਦੀ ਗੱਲ ਆਪਾਂ ਕਰਨੀ ਕੱਲੇ ਉਹ ਡਿਨਾਈ ਕਰਨ ਦੀ ਲੋੜ ਹੈ ਮੈਂ ਤਾਂ ਹਮੇਸ਼ਾ ਸਟੇਜ ਦੇ ਉੱਤੇ ਇਹੀ ਗੱਲ ਕਹੀ ਆ ਬਈ ਪੋਜ਼ਿਟਿਵਿਟੀ ਫਲਾਉਣੀ ਆਸੇ-ਬਸੇ ਹਾਂਜੀ ਬਿਲਕੁਲ ਮੇਰੀ ਨਵੀਂ ਜਿਹੜੀ EP ਆ ਉਹ ਜਲਦੀ ਮਾਰਕੀਟਰ ਵਿੱਚ ਦੇਵਾਂਗੇ ਤੇ ਮੈਨੂੰ ਉਮੀਦ ਆ ਵੀ 31ਵਾਂ ਸਾਲ ਹੈ ਜੀ ਮੇਰਾ ਉਸਤਾਦ ਜੀ ਦੀ ਕਿਰਪਾ ਨਾਲ ਮਾਨਕ ਸਾਹਿਬ ਦਾ ਅਸ਼ੀਰਵਾਦ ਨਾਲ ਕਦੇ ਸੋਚਿਆ ਨਹੀਂ ਸੀ ਵੀ ਸਿੰਗਰ ਬਣਨਾ ਲੇਕਿਨ 4 ਸਾਲ ਦੀ ਉਮਰ ਤੋਂ ਉਹਨਾਂ ਮਤਲਬ ਉਹਨਾਂ ਦੀ ਤਪੱਸਿਆ ਕੀਤੀ ਆ ਤੇ ਉਹਨਾਂ ਦੇ ਥਾਪੜੇ ਨਾਲ ਹੀ ਅਗਲੀ ਜਿਹੜੀ ਹੈ ਈਪੀ ਉਹ ਵੀ ਦੇ ਰਹੇ ਆ ਫੋਕ ਰੰਗ ਵੀ ਹੋਊਗਾ ਵੈਸਟਰਨ ਵੀ ਹੋਊਗਾ ਸੋ ਪਿਆਰ ਤੇ ਸਤਿਕਾਰ ਦਿਓ ਬਸ ਮੇਰੀ ਤਾਂ ਇਹੀ ਬੇਨਤੀ ਆ ਵੀ ਆਪਣੇ ਬੱਚਿਆਂ ਨੂੰ ਨਾ ਪੰਜਾਬੀ ਜਰੂਰ ਸिखਾਲਿਆ ਕਰੋ ਜਿਹੜੀ ਵੀ ਤੁਹਾਡੀ ਮਦਰ ਟੰਗ ਆ ਮੈਂ ਕਿਸੇ ਲੈਂਗੁਏਜ ਨੂੰ ਮਾੜਾ ਨਹੀਂ ਕਹਿੰਦਾ ਲੇਕਿਨ ਪੰਜਾਬੀ ਮਾਂ ਬੋਲੀ ਕਰਕੇ ਜੈਜੀਬੀ ਦਾ ਨਾਮ ਕੈਨੇਡਾ ਦੀ ਗ੍ਰੈਨਵਲ ਸਟਰੀਟ ਦੇ ਉੱਤੇ ਲਿਖਿਆ ਗਿਆ ਮੈਂ ਭਾਵੇਂ ਇਸ ਦੁਨੀਆ 'ਚ ਨਾ ਰਹਾ ਲੇਕਿਨ ਉਹ ਨਾਮ ਉੱਥੇ ਰਹਿਣਾ ਸਿਰਫ ਪੰਜਾਬੀ ਮਾਂ ਬੋਲੀ ਅੱਛਾ ਇੱਕ ਵਾਰ ਸਵਾਲ ਆ ਪੰਜਾਬ ਦੇ ਮੁੱਖ ਫੋਟੇ ਕਲਾਕ ਜਦੇ ਨੇ ਜੀ ਉਹ ਦੇਖਦੇ ਨੇ ਫਿਲਮਾਂ ਦੇਖਣੀਆਂ ਚਾਹੀਦੀਆਂ ਨੇ ਕਿਉਂਕਿ ਉਹ ਆਪ ਆਰਟਿਸਟ ਨੇ ਠੀਕ ਆ ਭਾਵੇਂ ਮੁੱਖ ਮੰਤਰੀ ਬਣ ਕੇ ਪਰ ਆਰਟਿਸਟ ਨਹੀਂ ਕਦੇ ਨਹੀਂ ਚਾਹੀਦਾ ਇੱਕ ਦੂਸਰੇ ਨਾਲ ਚਾਹੇ ਆਰਟਿਸਟ ਨੇ ਚਾਹੇ ਐਕਟਰ ਐਕਟਰਸ ਨੇ ਇੱਕ ਦ ਉਹਦੇ ਨਾਲ ਇਹ ਵੱਡਾ ਹੀ ਦੈਰਾ ਹੋਣਾ ਸੋ ਮੇਰੇ ਹੱਥ ਜੁੜ ਕੇ ਬੇਨਤੀ ਆ ਨੈਗੇਟਿਵਿਟੀ ਤੋਂ ਦੂਰ ਰਹਿਆ ਕਰੋ ਬਸ ਮੇਰੀ ਅੰਨਿਕ ਬੇ ਇੱਕ ਇੰਜਰਿਕ ਫੋਲੋ ਕਰਦੇ ਹੋ ਵੀ ਕਰੋ ਬਹੁਤ ਤਸੱਲੀ ਵਾਲੀ ਗੱਲ ਹੈ ਕਿ ਤੁਸੀਂ ਇੱਕ ਇੰਨੀ ਮਿਹਨਤ ਕਰਦੇ ਹੋ ਔਰ ਫਿਲਮ ਜਦੋਂ ਬਣ ਜਾਂਦੀ ਹੈ ਪਰਦੇ ਤੇ ਆਉਂਦੀ ਹੈ ਔਰ ਤੁਹਾਡੇ ਵਾਲੇ ਲੋਕ ਦੇਖ ਕੇ ਤਾੜੀਆਂ ਮਾਰਦੇ ਨੇ ਹਨਾ ਔਰ ਸਿਨੇਮੇ ਦੇ ਵਿੱਚ ਤਾੜੀਆਂ ਵਜਣਾ ਤੁਸੀਂ ਜਾਣਦੇ ਹੋ ਰੇਅਰ ਵਾਪਰਦਾ ਹੈ ਇਹ ਤੇ ਸਾਡੇ ਮੈਨੂੰ ਲੱਗਦਾ ਕਿ ਮੇਰੀ ਜਿਹੜੀ ਇੰਨੀ ਮਿਹਨਤ ਸੀ ਉਹ ਸਫਲ ਹੋਈ ਔਰ ਅਕਸਰ ਸੁਬੇ ਜੀ ਜਿਨ੍ਹਾਂ ਨੇ ਇੱਕ ਸੁਪਨਾ ਸਾਡਾ ਸਰਕਾਰ ਕੀਤਾ ਕਿਉਂਕਿ ਜਿਵੇਂ ਕਿ ਕਿਹਾ ਜਾਂਦਾ ਕਿ ਫਿਲਮ ਇੰਡਸਟਰੀ ਇੱਕ ਕਮਰਸ਼ੀਅਲ ਇੰਡਸਟਰੀ ਹੈ ਨਾ ਸਭ ਕੁਝ ਪੈਸਾ ਹੀ ਹੈ ਲੇਕਿਨ ਸੁਬੇ ਜੀ ਨੇ ਸਾਬਤ ਕਰਤਾ ਕਿ ਪੈਸਾ ਸਭ ਕੁਝ ਨਹੀਂ ਹੁੰਦਾ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਟਿੰਕਰ ਟੈਕ ਵਾਲਿਆਂ ਤੋਂ ਵਾਕਿ ਇੱਕ ਇੱਕ ਕਾਫੀ ਮਹਿੰਗੀ ਫਿਲਮ ਹੈ ਔਰ ਇਹਨਾਂ ਨੇ ਇੰਨਾ ਪੈਸਾ ਲਾ ਕੇ ਤੁਸੀਂ ਸਮਝ ਲਓ ਕਿ ਕੋਈ ਕਮਾਈ ਨਹੀਂ ਕਰਨੀ ਅਸੀਂ 10 ਸ਼ਹਿਰਾਂ ਦੇ ਵਿੱਚ ਵੱਡੇ ਵੱਡੇ ਸ਼ਹਿਰਾਂਾਂ 'ਚ ਇਹੋ ਜੇ ਪ੍ਰੀ ਪ੍ਰੀਮੀਅਰ ਕਰ ਰਹੇ ਹਾਂ ਲੋਕਾਂ ਨੂੰ ਬੁਲਾ ਕੇ ਪ੍ਰੀ ਫਿਲਮ ਦਿਖਾ ਰਹੇ ਹਾਂ ਔਰ ਇੱਕ ਕੇਬਲ 1 ਐਪ ਤੇ ਆਣੀ ਹੈ ਔਰ ਸਮਝ ਲਓ ਕਿ ਨਵੀਂ ਐਪ ਹੈ ਕੋਈ ਅਸੀਂ ਅਸੀਂ ਨਹੀਂ ਮੰਨਦੇ ਕਿ ਕੋਈ ਕਮਾਈ ਕਰਨ ਵਾਲੀ ਮਤਲਬ ਕਿ ਇਹਨਾਂ ਦੇ ਲਈ ਇੱਕ ਮੂਵ ਸੀਗੀ ਇਹਨਾਂ ਨੇ ਕਿਹਾ ਕਿ ਨਹੀਂ ਇਹ ਏਡੀ ਵੱਡੀ ਫਿਲਮ ਹੈ ਇਹਦੇ ਵਿੱਚ ਇੱਕ ਡਾਇਲੋਗ ਦੇਖ ਕੇ ਇਹ ਵੋਟੋਨ ਹੋ ਗਏ ਕਿ ਉਹ ਜਦੋਂ ਲੜਕੀ ਆ ਕੇ ਕਹਿੰਦੀ ਹੈ ਕਿ ਮੈਂ ਕਰਨਾਟਕਾ ਸੇ ਆਉਣੀ ਹਾਂ ਜੇ ਕਹਿੰਦੇ ਕਿ ਇਹੀ ਡਾਇਲੋਗ ਇਹੀ ਸੈਂਸ ਇਹੀ ਸਪੇਸ਼ ਨੋ ਪਾਸ਼ਾਵਾਂ ਦੇ ਵਿੱਚ ਸਾਰੇ ਦੇਸ਼ ਵਿੱਚ ਆਣੀ ਚਾਹੀਦੀ ਹੈ ਇਹ ਮਾਰਲ ਵਿੱਚ ਜਾਣੀ ਚਾਹੀਦੀ ਹੈ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਵਾਪਿਸ ਸਟਾਰ ਅਸੀਂ ਹਾਂ ਕਿ ਤੇ ਸਾਡੀ ਜ਼ਿੰਮੇਵਾਰੀ ਕੀ ਹੈ ਤੇ ਇੰਨੀ ਜੀ ਗੱਲ ਦੇ ਉੱਪਰ ਤੁਸੀਂ ਮੰਨ ਕੇ ਚੱਲੋ ਕਿ ਇਹ ਕਰੋੜਾਂ ਰੁਪਏ ਖਰਚ ਕਰ ਰਹੇ ਨੇ ਆਪ ਦੀ ਜੇਬ ਦੇ ਵਿੱਚੋਂ ਤਾਂ ਮੈਂ ਸਭੀ ਦਾ ਕਿ थैंक टू ਸੁਮੇਤ ਜੀ ਔਰ ਸਾਰੀ ਮੇਰੀ ਟੀਮ ਜਿਨ੍ਹਾਂ ਨੇ ਬਹੁਤ ਮक्के ਮਿਲਫ ਕੀਤੀ ਇਸ ਨੂੰ ਨੂੰ ਬਹਾਰਨ ਲੱਗਿਆ ਐਂਡ ਬਾਈ ਨੂੰ ਤਾਂ ਸ਼ੁਕਰ ਹੈ ਕਿ ਅਸੀਂ ਕਿੰਨਾ ਕੁ ਬਣਨ ਕਿੰਨਾ ਚਾਹੀਏ ਕਿੰਨਾ ਨੇ ਉਹਨਾਂ ਨੇ ਡਿਸਕਲੇਮਰ ਪਾਇਆ ਹੈ ਇਨਕਮ ਟੈਕਸ ਹਲੋ ਵੀ ਸਰਵਾਰ ਚ ਸ਼ੀਸ਼ੇ ਸ ਮੈਂ ਗੱਲ ਕਰਨਾ ਸਮਝੀ ਸੀ ਥੋੜਾ ਵਿਸ਼ੇਂ ਮੇਕਰ ਸਟੋਰੀਜ਼ ਫ਼ਰਮ ਪੰਜਾਬ ਵਾਝੇ ਇਹਦੇ ਬਾਰੇ ਕੁਛ ਥੋੜਾ ਜਾਣਨਾ ਪਾਉਣਾ ਸਭ ਦੇ ਬਾਰੇ ਦੇਖੋ ਬੜਾ ਸਿੰਪਲ ਲੱਗਿਆ ਅਸੀਂ ਸਾਡਾ ਕਲਚਰ ਸਾਡਾ ਇਤਿਹਾਸ ਸਾਡੀ ਜਗ੍ਹਾ ਤੇ ਉੱਥੇ ਅਸੀਂ ਸਾਡਾ ਮਸਜਾਈਏ ਕਿ ਉਹ ਹਰ ਪਾਸੇ ਚਾਏ ਸੋ ਅਸੀਂ ਅੱਜ ਸਾਉਦਾ ਤੇ ਨਮਾ ਦੇਖ ਲਈ ਬਿਕੋ ਉਹ ਦੂਜੀ ਟਾਪ ਹੈ ਸੋ ਅਸੀਂ ਇਸ ਤਰੀਏ ਨੂੰ ਪੰਜਾਬੀ ਸਿਨੇਮਾ ਨੂੰ ਬਾਕੀ ਲੰਘ ਕੇ ਪਾਇਆ ਗਿਆ ਕਿਸ ਤਰ੍ਹਾਂ ਦੇਖੋ ਆਈ ਥਿੰਕ ਜਦੋਂ ਇਹ ਪਹਿਲੀ ਵਾਰ ਮੂਵੀ ਮੇਰੇ ਕੋਲੇ ਪਾਲੀ ਸਰ ਲੈ ਕੇ ਆਏ ਸੀਗੇ ਮਲੇ ਕਿੰਨੀ ਸੀਗੀ मैं बिल्कुल मेरे कैरेक्टर तो बिल्कुल ऑपोजिट है वो मेनु कहते मैं पता नहीं केड़ा पंगा ले लिया ये कुड़ी का बहुत मतलब मेरा नेचर बिल्कुल डिफरेंट है एंड आई थिंक फॉर सोशल मीडिया तो बिल्कुल डिफरेंट है जैसे <laughs> तो एक आई थिंक कैप्टन ऑफ आवर शेयर वही एक मतलब आर्टिस्ट ਲਈ एक चैलेंजिंग चीज होती है तो उसको मजा भी आता है काम करके केड़ा पंगा ले लिया वो पूरा हो गया पंगा ये हां तो हुन तो बढ़िया ने हुन तो फर्स्ट प्रीमियर तो बाद ਮਤਲਬ ਸੋਨਾ ਤੁਹਾਨੂੰ ਹਾਂ ਐਗਜ਼ੈਕਟਲੀ ਮਤਲਬ ਤੁਸੀਂ ਹਰ ਚੀਜ਼ ਕਮर्शियल ਨਹੀਂ ਹੁੰਦੀ ਕੁਝ ਚੀਜ਼ਾਂ ਆਪਣੇ ਕੌਮਲੇ ਵੀ ਹੁੰਦੀਆਂ ਨੇ ਆਪਣੀ ਲੋਕਾਂ ਲਈ ਵੀ ਬਣੀਆਂ ਨੇ ਆ ਜਨੂਨਲੀ ਲੋਕੀ ਆਉਂਦੇ ਆ ਸਿਨੇਮਾ ਦੇ ਵਿੱਚ ਅੱਜ ਕੱਲ੍ਹ ਤਾਂ ਐਸੇ OTT ਦਾ ਜ਼ਮਾਨਾ ਹੈ ਚੀਜ਼ਾਂ ਫਰ ਬੈਕ ਹੀ ਸਭ ਸੁਣਦੇ ਆ ਦੇਖਦੇ ਆ ਬਟ ਕਿਉਂਕਿ ਕਨਸੈਪਚੂਅਲੀ ਇਸ ਇਸ ਮੂਵੀ ਨੂੰ ਵੀ ਸਾਨੂੰ ਬਹੁਤ ਜ਼ਿਆਦਾ ਮਤਲਬ ਟਾਈਮ ਲੱਗ ਕੇ ਆ ਪੁਸ਼ ਕਿੰਨਾ ਸੀ ਬਹੁਤ ਜ਼ਿਆਦਾ ਐਂਡ ਆਈ ਥਿੰਕ ਥੈਂਕਸ ਟੂ ਸੁਮੀ ਜੀ ਪੀਪਲ ਵਨ ਕਿ ਕਿ ਇਹਨਾਂ ਨੂੰ ਬਹੁਤ ਇਹ ਬਹੁਤ ਵਰਕਿੰਗ ਹੋਈ ਹੈ ਤੇ ਬਹੁਤ ਬਿਊਟੀਫੁਲ ਲੈ ਨੇ ਪੇਸ਼ ਕੀਤਾ ਹੈ ਤਾਂ ਮੈਨੂੰ ਲੱਗਦਾ ਹਰੇ ਕਨਸੈਪਟ ਜਿਹੜਾ ਕਿ ਚਾਹੇ ਸਿੱਖੀ ਹੋਵੇ ਪਾਵੇ ਹਿੰਦੂ ਸਮਾਹ ਹੋਵੇ ਪਾਵੇ ਕੋਈ ਵੀ ਇਨਰ ਰਿਲੀਜੀਅਨ ਹੋਵੇ ਅਫਰੀਕੀ ਸੇ ਇਸ ਟਿੱਗ ਨਾਲ ਜੁੜਿਆ ਹੋਇਆ ਉਹਨੂੰ ਕਮਰਸ਼ੀਅਲੀਸਟਿਕ ਸਪੋਰਟ ਚਾਹੀਦਾ ਹੈ ਤੇ ਪਲੇਟਫਾਰਮ ਚਾਹੀਦਾ ਜਿੱਨਾ ਪਲੇਟਫਾਰਮ ਤੇ ਸ਼ੋ ਕਰ ਸਕੀਏ ਤੇ ਉਸ ਜੀ ਤੋਂ ਅੱਗੇ ਕਿਉਂਕਿ ਐਟ ਦ ਐਂਡ ਆਫ ਦ ਡੇ ਵੀ ਆਰ ਵਾਕਿੰਗ ਈਚ ਅਦਰ ਹੋਮ ਤੇ ਉਹ ਕਰ ਵਧੀਆ ਜਿਸ ਵਧੀਆ ਜਾਣਗੇ ਸਾਰੇ ਤੇ ਕੁਝ ਦਾ ਸਾਥ ਦੇਣ ਕੇ ਆਈ ਥਿੰਕ ਉਸ ਤੋਂ ਚੰਗਾ ਕੁਝ ਹੋਣੀ ਹੋਵੇ बहुत ही वादियाप्ट बहुत ही व्याया ਛੋਟੀ ਬੱਚੀ ਨੇ ਬਹੁਤ ਹੀ ਵਧੀਆ ਕੰਮ ਕੀਤਾ ਸੋ ਮੈਂ ਤਾਂ ਇਹੀ ਕਹਿਣਾ ਸਾਰਿਆਂ ਨੂੰ ਜਦੋਂ ਆਉਗਈ ਹੈ ਕੇਵਲ 1 ਦੇ ਉੱਤੇ 24 ਜਨਵਰੀ ਨੂੰ ਸਾਰੇ ਜਣੇ ਦੇਖਿਓ ਜਰੂਰ ਕਿਉਂਕਿ ਹਰ ਇੱਕ ਫੈਮਿਲੀ ਦੇ ਨਾਲ ਕਿਸੇ ਨਾ ਕਿਸੇ ਤਰੀਕੇ ਨਾਲ ਜਰੂਰ ਇਦਾਂ ਦੇ ਹੱਥਲੇ ਹੁੰਦੇ ਹੈਗੇ ਨੇ ਸੋ ਆ ਜਿੰਦਗੀ ਦੇ ਵਿੱਚ ਸੋ ਸਾਰੇ ਜਣੇ ਸਪੋਰਟ ਕਰਿਓ ਜੀ ਇਦਾਂ ਦੀਆਂ ਚੀਜ਼ਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਹੈਨਾ ਜਦ ਵੀ ਤੁਸੀਂ ਆ ਸਪੋਰਟ ਬਿਲਕੁਲ ਮੈਂ ਤਾਂ ਆਪਣੀ ਇੰਟਰਸ ਕਹਿਣਾ ਵੀ ਬੇਸ਼ੱਕ ਇਕੱਠੇ ਰਹਿਣਾ ਚਾਹੀਦਾ ਆਹ ਘਰਾਂ ਤੁਸੀਂ ਆਪਣਾ ਵੱਡਾ ਕਰੋਗੇ ਆਸਤੇ ਵਿੱਚ ਪਿਆਰ ਜੁੜੋਗੇ ਉਹਦੇ ਨਾਲ ਹੋਰ ਜਿਹੜੀਆਂ ਫਿਲਮਾਂ ਨੇ ਸਾਡੀਆਂ ਬਹੁਤ ਵੱਡੀਆਂ ਬਣ ਕੇ ਆਣਗੇ ਜਿਦੋਂ ਕਿ ਫਰੀਦ ਦੇ ਵਾਲ ਵੀ ਅਕਾਲ ਫਿਲਮ ਸ਼ੂਟ ਕਰਦੇ ਆ ਮਤਲਬ ਬਹੁਤ ਵੱਡੇ ਲੈਵਲ ਤੇ ਫਿਲਮ ਆਉਗੀ ਪਰ ਵੀ ਤਾਂ ਨਹੀਂ ਚੀਜ਼ਾਂ ਹੋਰ ਹੋਗੀਆਂ ਚਾਹੀਦੀਆਂ ਠੀਕ ਹੈ ਨਾ ਮੈਂ ਤਾਂ ਹਮੇਸ਼ਾ ਹੀ ਆ ਦੇ ਨਾਲ ਹਮੇਸ਼ਾ ਹੱਟਦਾ ਜਾਈ ਮਸਤੇ ਇਹ ਤੇ ਵੀ ਤੁਮਨਾ ਕਾਫੀ ਮਨ ਨੂੰ ਗੇਂਡ ਕਰਦੇ ਨੇ ਲੋਕ ਵੀ ਸੱਤੇ ਵਾਲੇ ਨੇ ਕਟਾਏ ਨੇ ਮੈਂ ਕਹਿੰਦਾ ਉਹਨਾਂ ਜੇ ਤੁਸੀਂ 5-7 ਸਾਲ ਦੇ ਬੱਚੇ ਦੇ ਸਿਰ ਤੇ ਜੂੜਾ ਗੁੱਤੀ ਆ

थैंक यू थैंक यू वेरी मच हाँ जी ਕਿੰਨੇ ਕਰ ਸਕਦਾ ਲਾਹੇ ਜਿਹੜਾ ਵੀਰੇ ਮੇਰੇ ਨਾਲ ਹੱਥ ਮਾਹ ਜਾਤ ਜਿਹੜਾ ਜਦੋਂ ਮੇਰੇ ਨਾਲ ਹੱਥ ਮਾਹ ਜਾਤ ਹਰ ਹਫਤੇ ਕਰਦਾ ਚਾਰ ਪਾ ਚਾਰ ਵਰਤ ਪਾਟ ਕਰਦਾ ਹਾਂ ਜੀ ਇਹ ਦੇਖੋ ਪਾਲਿਸ਼ ਪਿੰਧਰ ਉਹਨਾਂ ਨੇ ਫਿਲਮ ਲਿਖੀ ਜੀ ਤੇ ਜਦੋਂ ਉਹਨਾਂ ਨੇ ਫਿਲਮ ਲਿਖੀ ਮੇਰੇ ਨਾਲ ਸ਼ੇਅਰ ਕੀਤੀ ਪਾਲੀ ਜੀ ਮੇਰੇ ਚੰਗੇ ਨੋਨ ਵੀ ਨੇ ਡਾਇਰੈਕਟਰ ਦੇ ਬਹੁਤ ਪੁਰਾਣੇ ਉਹ ਹੈਗੇ ਨੇ ਲੇਖਕ ਡਾਇਰੈਕਟਰ ਬਹੁਤ ਏਰ ਤੋਂ ਕੰਮ ਕਰ ਰਹੇ ਨੇ 10 ਸਾਲ ਜੀ ਉਸ ਵੇਲੇ ਉਹਨਾਂ ਨੇ ਇੱਕ ਟੂਪੀ ਸਾਮਤਨ ਬਣਾਈ ਸੀ ਜਿਹੜੀ ਮੈਨੂੰ ਬੜੀ ਚੰਗੀ ਲੱਗੀ ਤੇ ਉਸ ਤੋਂ ਬਾਅਦ ਮੇਰੀ ਫਿਲਮ ਆਈ ਸਾਡਾ ਹੱਕ ਉਸ ਵੇਲੇ ਅਸੀਂ ਆਪਸ ਵਿੱਚ ਇਹ ਤੋਂ ਵੀ ਜੇ ਸੰਪਰਕ ਚਾਏ ਕਿ ਉਹ ਚਾਹ ਰਹੇ ਸੀ ਕਿ ਕੋਈ ਆਪਾਂ ਫਿਲਮ ਇਹੋ ਜੀ ਸਕੀਨਰ ਰਿਲੇਟਡ ਬਣਾਈਏ ਕਿਉਂਕਿ ਮੇਰੀ ਇਮੇਜ ਯੋਗਾ ਤੇ ਇਹ ਫਿਲਮਾਂ ਕਰਕੇ ਤੇ ਬਾਜੀ ਦੀ ਟੀ ਕਰਕੇ ਸੀਗੀ ਕਿ ਇਹੋ ਜਿਹਾ ਕਨਸੈਪਟ ਆਪਣੇ ਨੂੰ ਸੂਟ ਕਰਦਾ ਹਾ ਨਾ ਦਾ ਜੋ ਮੰਨਣਾ ਸੀਗਾ ਮੇਰੇ ਕਰੈਕਟਰ ਦਾ ਕਿ ਉਹਨਾਂ ਨੇ ਜਦੋਂ ਇਹ ਕਨਸੈਪਟ ਮੇਰੇ ਨਾਲ ਸੁਣੀ ਤਾ ਸਟੋਰੀ ਸੁਣਾਈ ਮੈਨੂੰ ਬੜੀ ਐਕਸਾਈਟਿੰਗ ਲੱਗੀ ਬੜਾ ਵਧੀਆ ਲੱਗਾ ਕਿ ਇਹੋ ਜੀ ਕੰਮ ਬਣਨੀ ਚਾਹੀ ਹੁਣ ਸਵਾਲ ਤਾਂ ਇਹ ਹੁੰਦਾ ਕਿ ਇਹੋ ਜੀ ਫਿਲਮ ਬਣਨੀ ਚਾਹੀਦੀ ਤਾਂ ਸਾਰੇ ਕਹਿ ਦਿੰਦੇ ਆ ਪਰ ਇਹੋ ਜੀ ਫਿਲਮ ਤੇ ਪੈਸੇ ਕੌਣ ਲਾਉਂਦਾ ਸੋ ਉਹ ਬਹੁਤ ਇੰਪੋਰਟੈਂਟ ਥੀ ਕਿ ਕਿ ਪ੍ਰੋਡਿਊਸਰ ਕਿਹਨੇ ਦਾ ਆਨਬੋਰਡ ਹੋਣਾ ਸੋ ਸਭ ਤੋਂ ਪਹਿਲਾਂ ਰਾਣਾ ਆਲੂਆੜੀ ਆਨਬੋਰਡ ਹੋਏ ਫਿਰ ਜੀਟੂ ਜੀ ਆਨਬੋਰਡ ਹੋਏ ਫਿਰ ਹੁਣ ਕੇਬਲ 1 ਵਾਲੇ ਸਾਗਾ ਜੀ ਸਾਗਾ ਦੀ ਟੀਮ ਆਨਬੋਰਡ ਹੋਈ ਸੋ ਹੁਣ ਸਾਗਾ ਦੀ ਫਿਲਮ ਜਿਹੜੀ ਆ ਟੇਕਓਵਰ ਕੀਤੀ ਹੋਈ ਆ ਜਿਹਦੀ ਅਸੀਂ ਸਕਰੀਨਿੰਗ ਕਰ ਰਹੇ ਆ ਪੂਰੇ ਇੰਡੀਆ ਦੇ ਵਿੱਚ ਤੇ OTT ਪਲੇਟਫਾਰਮ ਜਿਹੜਾ ਕੇਬਲ 1 ਕੱਕੇ ਵਾਲਾ ਕੇਬਲ ਕੇ ਵਾਲਾ ਕੇ ਵਾਲਾ ਸੀ ਵਾਲਾ ਨਾਲ ਲਵਦੇ ਰਹੋ ਸਾਰੇ ਜਣੇ ਬੜਾ ਜ਼ਰੂਰੀ ਆਉਜੀ ਤੇ ਉਸ ਕੇਵਲ 1 OTT ਪਲੇਟਫਾਰਮ ਨੂੰ ਡਾਊਨਲੋਡ ਕਰਕੇ ਸਬਸਕ੍ਰਾਈਬ ਕਰਕੇ ਇਹ ਫਿਲਮ ਜਿਹੜੀ ਆ 24 ਜਨਵਰੀ ਤੋਂ ਸਾਰੇ ਦੇਖ ਸਕਦੇ ਜਿਸ ਤਰ੍ਹਾਂ ਕੱਲ੍ਹ ਸ਼੍ਰੀਮਾਨ ਦੁਆਰਾ ਪ੍ਰਬੰਧ ਕੀਤੀ ਜਾਂਦੀ ਹੈ ਜਿਸ ਦੁਆਰਾ ਪ੍ਰਬੰਧ ਕੀਤੀ ਜਾਂਦੀ ਹੈ ਉਤਾਰਨੀ ਪਕਰ ਤੇ ਆਪਣਾ ਜਿਹੜਾ ਕਾਰਜ ਹੁੰਦਾ ਇਸ ਫਿਲਮ ਦੇ ਵਿੱਚ ਖਾਸ ਗੋਲ ਤੇ ਤੋਂ ਬਗਰ ਛਿਮਲੇ ਕਹਿੰਦੇ ਦੀ ਗੱਲ ਕੀਤੀ ਆ ਤੇ ਤਤਾਰ ਦੀ ਗੱਲ ਕੀਤੀ ਆ ਤਾਂ ਵੀ ਲੱਗਦਾ ਹੈ ਸਹਿਯੋਗ ਗੁਰਮੁਖਵਾਲਾ ਫਿਲਮ ਕਮੇਟੀ ਕੋਲ ਨਹੀਂ ਬਸ ਇੱਧਰ ਮੋੜ ਕੇ ਪੁੱਛ ਰਿਆਂ ਅੰਮ ਨਾਲ ਫਿਲਮ ਰਿਆ ਜੰਮ ਲੱਗਦਾ ਕਿਵੇਂ ਬੰਨ੍ਹ ਲੈ ਨਹੀਂ ਮਿਲਿਆ ਨਹੀਂ ਜੀ ਕੋਈ ਸਹਿਯੋਗ ਸਿਰੋਮਿਕ ਕਮੇਟੀ ਦਾ ਜਾਂ ਕਿਸੇ ਵੀ ਧਾਰਮਿਕ ਸੰਸਥਾ ਦਾ ਬਲਕਿ ਅਸੀਂ ਫਿਲਮ ਮੇਕਰ ਡਰਦੇ ਜਰੂਰ ਹੁੰਦੇ ਆ ਕਿ ਯਾਰ ਕੋਈ ਨਾ ਕੋਈ ਉੱਠ ਕੇ ਪੰਘਾਰਾ ਪਾ ਦੇ ਤਾਂ ਬਹੁਤ ਇਹ ਵੱਡਾ ਤੁਸੀਂ ਅਹਿਮ ਸਵਾਲ ਕੀਤਾ ਹੈ ਇਹ ਸਿਰਫ ਗੁਰਮੁਖ ਨਾਲ ਹੀ ਰਿਲੇਟਡ ਨਹੀਂ ਆ ਜਦੋਂ ਵੀ ਅਸੀਂ ਸਿੱਖੀ ਦੇ ਕਿਸੇ ਕਨਸੈਪਟ ਤੇ ਕੰਮ ਕਰਨ ਲੱਗਦੇ ਆ ਸਭ ਤੋਂ ਪਹਿਲਾਂ ਡਰ ਲੱਗਦਾ ਕਿ ਯਾਰ ਕੋਈ ਨਾ ਕੋਈ ਇਸੇ ਉਕੜੀ ਨਾ ਸਕੇ ਕੋਈ ਨਾ ਕੋਈ ਆਬਜੈਕਸ਼ਨ ਨਾ ਲਾ ਦੇ ਹੁਣ ਜਿਵੇਂ ਇਹ ਵਨ ਕਿੱਤੀ ਕਰੇ ਵਾਲੀ ਤੁਸੀਂ ਨੂੰ ਬਣਾ ਰਹੇ ਨੇ ਇਸ ਵੇਲੇ ਆਕਾਰ ਉਹ ਫਿਕਸ਼ਨਲ ਕਹਾਣੀ ਬਣਾ ਰਹੇ ਨੇ ਇੱਕ ਅਲੱਗ ਤਰੀਕੇ ਦਾ ਉਹਨਾਂ ਨੇ ਫਿਕਸ਼ਨਲ ਵਰਲਡ ਬਣਾਇਆ ਹਾਲਾਂਕਿ ਹਿਸਟਰੀ ਵਿੱਚ ਇਹਦਾ ਕੁਝ ਪਿਆ ਪਰ ਸਿਰਫ ਇਸ ਕਰਕੇ ਕਿ ਯਾਰ ਕਿਸੇ ਅਬਜੈਕਸ਼ਨ ਜੁਨੀਵਰਸ ਬਣਾਉਣਾ ਚਾਹੁੰਦੇ ਆਪਾਂ ਸੋ ਮੈਨੂੰ ਲੱਗਦਾ ਹੈ ਕਿ ਇਹ ਬੜਾ ਅਹਿਮ ਸਵਾਲ ਹੈ ਕਿ ਸਾਰੇ ਸਿਨੇਮੇ ਵਾਲਿਆਂ ਲਈ ਪੰਜਾਬੀ ਸਿਨੇਮਾ ਇੰਡਸਟਰੀ ਦੇ ਲਈ ਇਹ ਇੱਕ ਸਵਾਲ ਹੈ ਕਿ ਜਦੋਂ ਅਸੀਂ ਕੋਈ ਕਹਾਣੀ ਸਿੱਕੀ ਨਾਲ ਰਿਲੇਟਡ ਕਹਿਣ ਲੱਗਦੇ ਆ ਤੇ ਬਹੁਤ سارے ਲੋਕ ਉੰਗਲਾ ਚੱਕ ਲੈਂਦੇ ਆ ਸੋ ਐਸਜੀਪੀਸੀ ਨੂੰ ਖੜਨਾ ਚਾਹੀਦਾ ਹਮਦੇ ਤੌਰ ਤੇ ਇੱਕ ਸਪੋਰਟ ਦੇ ਤੌਰ ਤੇ ਕਿ ਕੋਈ ਉਪਰਲਾ ਚੱਕੇ ਅਜਿਸੀ ਕੋਈ ਜਿਹੜੀ ਵੀ ਸਿੱਖੀ ਡਿਸਪਲੇਡਾਰ ਰਿਲੇਟਡ ਸਕ੍ਰਿਪਟ ਹੈ ਉਹ ਪ੍ਰੂਵ ਹੋਣੀ ਚਾਹੀਦੀ ਹੈ ਤੇ ਬਾਅਦ ਵਿੱਚ ਕਿਸੇ ਵੀ ਹੋਰ ਕਿਸੇ ਆਰਗੇਨਾਈਜੇਸ਼ਨ ਨੂੰ ਹੱਕ ਨਹੀਂ ਰਹਿਣਾ ਚਾਹੀਦਾ ਕਿ ਉਹ ਉਹਦੇ ਉੱਤੇ ਵਿਆਕਸ਼ਨ ਕਰੇ ਉਹਨੂੰ ਰਕੋਣ ਦੀ ਕੋਸ਼ਿਸ਼ ਨਹੀਂ ਕਰੇ ਜਿੱਥੋਂ ਦਾ ਗੁਰਮਤਿ ਤੇ ਮੈਂ ਵਾਪਸ ਆ ਜਨਾ ਗੁਰਮਤਿ ਫਿਲਮ ਅਸੀਂ ਟੋਟਲ ਤਰੀਕੇ ਦੇ ਨਾਲ ਇੱਕ ਕਮਰਸ਼ੀਅਲ ਫਿਲਮ ਬਣਾਈਆਂ ਅਸੀਂ ਕਿਸੇ ਤੋਂ ਕੋਈ ਜ਼ਮੀਨ ਵੀ ਨਹੀਂ ਸੀ ਕਰਦੇ ਕਿ ਕੋਈ ਇਸ ਨੂੰ ਸਪੋਰਟ ਕਰੇ ਕਿਸੇ ਤਰੀਕੇ ਦੀ ਫਾਈਨੈਂਸ਼ੀਅਲ ਜਾਂ ਕਿਸੇ ਹੋਰ ਤਰੀਕੇ ਦੀ ਅਸੀਂ ਸਿੱਧੀ ਇਹ ਜਿਹੜੀ ਫਿਲਮ ਹੈ ਲੋਕਾਂ ਤੱਕ ਲੈ ਕੇ ਆਉਣੀ ਸੀ

ਬਾਕੀ ਜਿੰਨੇ ਵੀ ਪੰਥਕ ਆਰਗੇਨਾਈਜੇਸ਼ਨ ਦੇ ਲਿਖਜਤੇ ਵੰਦੀਆਂ ਨੇ ਉਹਨਾਂ ਸਾਰਿਆਂ ਨੂੰ ਸੱਦਾ ਦਿੰਦਾ ਕਿ ਅਸੀਂ ਅੰਮ੍ਰਿਤਸਰ ਦੇ ਵਿੱਚ ਜਿਹੜੀ ਫੈਸਲਤ ਕਰਾਂਗੇ ਜਿਹੜੀ ਵੀ ਕਾਨੂੰਨ ਉਹ ਡੀਸ ਦੇਣਗੇ ਉੱਥੇ ਆ ਕੇ ਪਹਿਲਾਂ ਫਿਲਮ ਦੇਖੋ ਫਿਲਮ ਦੇਖੋ ਮੈਰਿਟ ਤੇ 베이스 ਤੇ ਡਿਸਾਈਡ ਕਰੋ ਕਿ ਜੇ ਫਿਲਮ ਹੈ سپورਟ ਕਰਨ ਵਾਲੀ ਹੈ سپورਟ ਕਰੋ ਜੇ ਤੁਹਾਨੂੰ ਲੱਗਦਾ ਕਿ ਨਹੀਂ سپورਟ ਕਰਨ ਵਾਲੀ ਨਾ ਕਰਿਓ ਸੋ ਇੱਕ ਵਾਰੀ ਫਿਲਮ ਜ਼ਰੂਰ ਅਸੀਂ ਪੰਥਕ ਦੀ ਚੀਜ਼ਾਂ ਨੂੰ ਅਸੀਂ ਸੱਦਾ ਦਿੰਦੇ ਆ ਕਿ ਆ ਕੇ ਦੇਖੋ ਕਿਉਂਕਿ ਸਾਡੇ ਆਸ ਪਿੰਨ ਨੂੰ ਪੜਾਈ ਸੀ ਮੈਨੂੰ ਕੋਈ ਨਹੀਂ ਸੀ ਜਾਣਦਾ ਫਿਲਮ ਅਜੇ ਔਰੀ ਸੀਗੀ ਇਹ ਫਿਲਮ ਆਉਣੀ ਸੀ ਤੇ ਫਿਲਮ ਦਾ ਟ੍ਰੇਲਰ ਕੱਟ ਕੇ ਮੈਂ ਜੈਜੀ ਜੀ ਨੂੰ ਉਹ ਮੈਂ ਸਾਡੇ ਸ਼ਖਸੀਅਤ ਕੇ ਜਿੰਨਾ ਕੋਲ ਮੈਂ ਗਿਆ ਵੈਸੇ ਬਤਾਰ ਕੇ ਭਾਜੀ ਇਹ ਸ਼ੇਅਰ ਕਰ ਦਿਓ ਪਲੀਜ਼ ਜਿਵੇਂ ਇੱਕ ਨਵਾਂ ਸਟ੍ਰਗਲਿੰਗ ਆਰਟਿਸਟ ਕਰਦਾ ਇਹਨਾਂ ਕੋਲ ਮੈਂ ਸ਼ੇਅਰ ਕਰਵਾਉਣ ਲਈ ਗਿਆ ਸੀ ਕਾ ਇਹਨਾਂ ਨੇ ਟ੍ਰੇਲਰ ਦੇਖਿਆ ਮੇਰੇ ਕੋਲ ਕੰਸੈਪਟ ਸੁਣਿਆ ਤੇ ਕਹਿੰਦੇ ਕਿ ਇਸ ਫਿਲਮ ਨੂੰ ਆਪਾਂ ਨਾਮ ਐ ਸਿਰਫ ਸ਼ੇਅਰ ਕਰੂਗਾ ਇਹਦੇ ਲਈ ਇੱਕ ਗਾਣਾ ਬਣਾਇਆ ਬਾਕੀ ਗਾਣਾ ਜਿਹੜਾ ਤੁਸੀਂ ਹੁਣ ਵੀ YouTube ਤੇ ਸੁਣ ਸਕਦੇ ਹੋ ਉਸ ਮੌਕੇ ਦੇ ਭਾਜੀ ਖੜੇ ਬੜੀ ਕੰਟਰੋਵਰਸੀ ਚ ਅਸੀਂ ਆਏ ਸੋ ਉਸ ਵੇਲੇ ਵੀ ਮੇਰੀ ਮੇਰੀ ਜਿਹੜੀ ਦਿਲ ਦੇ ਵਿੱਚ ਇਹਨਾਂ ਦੇ ਪ੍ਰਤੀ ਬਹੁਤ ਜ਼ਿਆਦਾ ਰਿਸਪੈਕਟ ਹੈ ਉਸ ਵਾਰ ਵੀ ਯੋद्धा ਬਣਾਈ ਉਸ ਵੇਲੇ ਵੀ ਭਾਜੀ ਨਾਲ ਖੜੇ ਹੁਣ ਗੁਰਮੁਖ ਵਿੱਚ ਭਾਵੇਂ ਕਿ ਮੇਰਾ ਜੀ ਕਰਦਾ ਸੀ ਕਿ ਭਾਜੀ ਕਿਸੇ ਨਾ ਕਿਸੇ ਤਰੀਕੇ ਇਹਨਾਂ ਦਾ ਕੋਈ ਗਾਣਾ ਲਿਆ ਜਾਵੇ ਪਰ ਪ੍ਰੋਫੈਸ਼ਨਲ ਕਮਿਟਮੈਂਟ ਇਹਨਾਂ ਦੀ ਇੰਨਾ ਜ਼ਿਆਦਾ ਸੀ ਕਿ ਕਿਸੇ ਤਰੀਕੇ ਉਸ ਬਾਦ ਨਹੀਂ ਬਣ ਸਕਿਆ ਪਰ ਫਿਰ ਵੀ ਉਹਦੇ باوجود ਵੀ ਇਹ ਸਪੋਰਟ ਕਰ ਲਈ ਹਮੇਸ਼ਾ ਪਹੁੰਚਦੇ ਰਹੇ ਖਾਸ ਤੌਰ ਤੇ ਜਦੋਂ ਮੈਂ ਕੋਈ ਸਕੀਨਰ ਰਿਲੇਟਡ ਕੰਮ ਕਰਾ ਇਹਨਾਂ ਦੀ ਥਾਪੀ ਹਮੇਸ਼ਾ ਨਾਲ ਹੁੰਦੀ ਤੇ ਹੁਣ ਅਗਲਾ ਕੋਈ ਸਟਾਰ ਕਲਾਕਾਰ ਮੇਰੀ ਰੂਹ ਦੀ ਖਰਾਕ ਹੈ ਇਹੋ ਜੇ ਕਨਸੈਪਟ ਕਰਨਾ ਇਹੋ ਜੀਆਂ ਫਿਲਮਾਂ ਕਰਨਾ ਇਹਦੇ ਨਾਲ ਮੇਰੀ ਰੂਹ ਬੜੀ ਖੜਦੀ ਆ ਬਾਕੀ ਕਮਰਸ਼ੀਅਲ ਕੰਮ ਵੀ ਆਪਾਂ ਸਾਰੇ ਕਲਾਕਾਰ ਆਪਣੇ ਆਪਣੇ ਤੌਰ ਤੇ ਕਰਦੇ ਆ ਪਰ ਮੇਰਾ ਇਹੋ ਜੇ ਕਨਸੈਪਟ ਦੇ ਵਿੱਚ ਬੜਾ ਬਰਮ ਬਲੀਵ ਹੁੰਦਾ ਹੈ ਕਿ ਇਹੋ ਜੇ ਮੌਕੇ ਦੇ ਉੱਤੇ ਜਦੋਂ ਇਹੋ ਜੀ ਕੋਈ ਫਿਲਮ ਦਾ ਕਹਾਣੀ ਆਉਂਦੀ ਆ ਮੈਂ ਪ੍ਰੈਜ਼ੀ ਵੀ ਘਟਾ ਦਿੰਦਾ ਤੁਹਾਡੇ ਸਾਹਰਾਂ ਦੇ ਸਾਹਮਣੇ ਸੋ ਕਦੀ ਕੋਈ ਵੀ ਚੰਗਾ ਰਾਈਟਰ ਡਾਇਰੈਕਟਰ ਕੋਈ ਕਹਾਣੀ ਲੈ ਕੇ ਆਊਗਾ ਜਿਹੜੀ ਕਿ ਲੋਕਾਂ ਨਾਲ ਜੁੜੀ ਆ ਪੰਜਾਬੀਆਂ ਨਾਲ ਜੁੜੀ ਆ ਸਿੱਖੀਆਂ ਨਾਲ ਜੁੜੀ ਆ ਤੇ ਮੈਂ ਉਹਦੇ ਲਈ ਹਮੇਸ਼ਾ ਤਿਆ